ਸਾਹਿਬ, ਤੁਸੀਂ ਇੱਥੇ ਦਰਿਆ ਤੇ ਪਹੁੰਚੇ ਹੋ, ਹੁਣ ਤੱਕ ਆਪਾਂ ਨੂੰ ਸਰਕਾਰ ਵੱਲੋਂ ਕੀ ਕੀ ਮਦਦ ਆਈ?
ਸਰਕਾਰ ਵੱਲੋਂ ਬਹੁਤ ਮਦਦ ਆਈ।
ਜੀ।
ਇਹ ਜਿਹੜਾ ਹੜ੍ਹ ਆ, ਇਹ ਸਭ ਤੋਂ ਵੱਡੀ ਮਦਦ ਕੀਤੀ ਹੈ ਪੰਜਾਬ ਦੀ, ਜਿਹੜਾ ਸਰਕਾਰ ਨੇ ਹੜ੍ਹ ਲੈ ਕੇ ਆਂਦਾ।
ਅੱਛਾ, ਇਹ
ਜੀ, ਜਿਹੜਾ ਸਾਡਾ BBMB board ਆ, ਜੀ। ਉਹਦੇ ਵਿੱਚੋਂ ਜਿਹੜੇ ਸਾਡੇ ਡੈਮ ਨੇ, ਉੱਥੋਂ ਸਾਰੇ ਪੰਜਾਬੀਆਂ ਨੂੰ ਬਾਹਰ ਕੱਢਿਆ ਇਹਨਾਂ ਨੇ।
ਜੀ।
ਆਪਣਾ ਯੂਪੀ ਬਿਹਾਰ ਤੋਂ ਲਿਆ ਕੇ ਲਾਏ ਆ।
ਜੀ।
ਉਹ ਫਿਰ ਹੁਣ ਧੱਕੀ ਜਾਂਦੇ ਨੇ, ਸੇਵਾ ਕਰ ਰਹੇ ਨੇ ਬਹੁਤ।
ਠੀਕ ਹੈ।
ਦੂਸਰੀ ਸੇਵਾ ਇਹ ਆ, ਜਦ ਇੱਥੇ DC ਸਾਹਿਬ ਨੇ ਆਉਣਾ ਹੁੰਦਾ, ਇਹਨਾਂ ਨੇ, ਸਰਕਾਰ ਨੇ ਕੋਈ 10-15 ਬੰਦਿਆਂ ਦੀ ਟੀਮ ਬਣਾਈ ਹੋਈ ਆ ਯੂਥ ਦੀ।
ਹਾਂਜੀ। ਜੀ।
ਉਹਨਾਂ ਦੇ ਸ਼ਰਟਾਂ ਪਾਈਆਂ ਹੋਈਆਂ ਪੀਲੀਆਂ।
ਠੀਕ ਹੈ ਜੀ।
ਭਗਤ ਸਿੰਘ ਦੀ ਲਾਈ ਹੋਈ ਆ ਫੋਟੋ ਉਹਨਾਂ ਨੇ।
ਠੀਕ ਹੈ।
ਉਹ ਇੱਥੇ DC ਸਾਹਿਬ ਤੋਂ 10 ਮਿੰਟ ਪਹਿਲਾਂ ਆ ਜਾਂਦੀ ਆ, 15 ਮਿੰਟ। ਉਹ ਜਿਹੜੇ ਭਰੇ ਪਏ ਆ ਥੈਲੇ, ਉਹਨਾਂ ਨੂੰ ਚੱਕ ਕੇ ਇੱਧਰ ਉੱਧਰ ਕਰਕੇ ਹੱਥ ਲਬੇੜ ਕੇ ਉਹਨਾਂ ਨਾਲ ਵੀਡੀਓ ਪਾ ਦਿੰਦੀ ਆ ਕਿ ਸਰਕਾਰ ਵੱਲੋਂ, ਸਰਕਾਰ ਦੇ ਅਸੀਂ ਵਲੰਟੀਅਰ ਆ, ਵੀ ਅਸੀਂ ਜਿਹੜੇ ਲੋਕਾਂ ਦੀ ਸੇਵਾ, ਜਾਂ DC ਸਾਹਿਬ ਜਾਂਦੇ ਆ ਉਹਨਾਂ ਦੇ ਨਾਲ ਈ ਉਹ ਚਲੇ ਜਾਂਦੇ ਆ, ਫਿਰ DC ਸਾਹਿਬ ਅਗਲੇ ਬੰਨ੍ਹ ਤੇ ਜਾਂਦੇ ਆ, ਉਹੀ ਟੀਮ ਉਹਨਾਂ ਦੇ ਉੱਥੇ ਫੇਰ ਪਹੁੰਚ ਜਾਂਦੀ ਆ।
ਜੀ। ਯਾਨੀ ਤੁਹਾਡੇ ਕਹਿਣ ਦਾ ਮਤਲਬ ਕਿ DC ਸਾਹਿਬ ਦੇ ਐਂਟਰੀ ਆਉਣ ਤੋਂ ਪਹਿਲਾਂ, ਇੱਥੇ ਪਹੁੰਚਣ ਤੋਂ ਪਹਿਲਾਂ ਉਹਨਾਂ ਦੇ ਵਲੰਟੀਅਰ ਆਉਂਦੇ ਆ, ਥੈਲੇ ਇੱਧਰ ਉੱਧਰ ਕਰਦੇ ਆ, ਹੱਥ ਲਬੇੜਦੇ ਆ, ਤੇ ਉਹਨਾਂ ਨੂੰ ਸ਼ੋਅ ਕਰ ਦਿੰਦੇ ਕਿ ਅਸੀਂ ਇੱਥੇ ਸੇਵਾ ਕਰ ਰਹੇ ਹਾਂ, ਕੰਮ ਚੱਲ ਰਿਹਾ ਸਰਕਾਰ ਵੱਲੋਂ।
ਹਾਂ। ਹਾਂ। ਹਾਂਜੀ, ਹਾਂਜੀ।
ਜਿੱਦਾਂ ਹੀ DC ਸਾਹਿਬ ਇੱਥੋਂ ਦੂਸਰੀ ਸਾਈਡ ਤੇ ਜਾਂਦੇ ਆ, ਉਹੀ ਟੀਮ ਉੱਥੇ ਪਹੁੰਚੀ ਹੁੰਦੀ ਹੈ।
ਉੱਥੇ ਪਹੁੰਚ ਜਾਂਦੀ ਆ, ਉਹ ਅੱਗੇ ਫੇਰ ਚੱਲ ਜਾਂਦੇ।
ਅੱਛਾ ਜੀ।
ਉਹੀ ਬੰਦੇ। ਇਹ ਸਰਕਾਰ ਦੀ ਮਦਦ। ਇਹ ਤਾਂ ਜਿਹੜਾ ਕੁਛ ਕਰ ਰਹੀ ਹੈ, ਇਹ ਜਿਹੜੀ ਪੰਜਾਬ ਦੀ ਜਨਤਾ ਹੀ ਜਿਹੜੀ ਆ, ਆਪ ਸਮਾਜ ਸੇਵੀ ਜਿਹੜੇ ਆ, ਇਹਦੇ ਚ ਹੁਣ ਬਹੁਤ ਪਾਰਟੀਆਂ, ਦੂਜੀਆਂ ਪਾਰਟੀਆਂ ਕਿਹੜਾ ਘੱਟ ਆ?
ਜੀ। ਹਾਂਜੀ।
ਉਹ ਜਿਹੜੀਆਂ ਪਹਿਲੀਆਂ ਪਾਰਟੀਆਂ ਰਾਜ ਕਰ ਗਈਆਂ, ਉਹ ਵੀ ਕਹਿੰਦੇ ਜੀ ਮੈਂ ਇੱਥੇ ਆਇਆ, ਮੈਨੂੰ ਬੜੀ ਹਮਦਰਦੀ ਆ। ਪਹਿਲੇ ਵਾਲਾ ਵੀ ਰੇਤਾ ਵੇਚ ਗਏ ਆ।
ਜੀ।
ਹੁਣ ਵਾਲਿਆਂ ਨੇ ਵੀ ਨਜਾਇਜ਼ ਮਾਈਨਿੰਗ ਕਰੀ ਆ, ਪਹਿਲਾਂ ਵਾਲਿਆਂ ਨੇ ਵੀ ਕਰੀ ਆ, ਤਾਂ ਹੀ ਤਾਂ ਇਹ ਹੜ੍ਹ ਆਏ ਆ। ਕੁਝ ਸਾਡੇ ਬੋਰਡ ਦੇ ਵਿੱਚੋਂ ਬੰਦੇ ਘਟਾ ਦਿੱਤੇ।
ਜੀ।
ਜੇ 84 ਦੇ ਵਿੱਚ ਕੁਝ ਹੁੰਦਾ, ਉਹਦਾ ਸਰਕਾਰ 88 ਦੇ ਵਿੱਚ ਸਾਨੂੰ ਹੜ੍ਹ ਲਿਆਂਦੀ ਆ। ਜੇ ਹੁਣ ਕਿਸਾਨਾਂ ਨੇ ਅੰਦੋਲਨ ਜਿੱਤਿਆ ਜਾਂ ਲੈਂਡ ਪੂਲਿੰਗ ਪਾਲਿਸੀ ਇਹਨਾਂ ਦੀ ਵਾਪਸ ਕਰਾਈ ਆ ਜਾਂ ਤਿੰਨ, ਉਦੋਂ ਬਾਅਦ ਫਿਰ ਇਹ ਆਪਣਾ ਇਹ ਲੈ ਕੇ ਆ ਜਾਂਦੇ, ਹੜ੍ਹ ਲੈ ਕੇ ਆ ਜਾਂਦੇ। ਹੋਏ ਸਰਕਾਰੀ ਹੜ੍ਹ ਨੇ, ਜਿਹੜੇ ਕੁਦਰਤੀ ਹੜ੍ਹ ਸੀਗੇ ਉਹਨਾਂ ਦੀ ਇੰਨੀ ਮਾਰ ਨਹੀਂ ਹੁੰਦੀ ਹੈਗੀ। ਇਹ ਸਰਕਾਰੀ ਹੜ੍ਹ ਨੇ, ਸਰਕਾਰੀ ਹੜ੍ਹ ਜਿਹੜਾ ਸਾਡਾ ਕਾਫੀ ਜ਼ਿਆਦਾ ਨੁਕਸਾਨ ਕਰ ਰਿਹਾ। ਬਾਕੀ ਸਾਡਾ ਜਿਹੜਾ ਜਿੰਨਾ ਭਾਈ ਅਸੀਂ ਕੋਈ ਸਰਕਾਰਾਂ ਤੋਂ ਸਾਨੂੰ ਨਾ ਉਮੀਦ ਆ।
ਜੀ।
ਇਹ ਜਿਹੜਾ ਕੁਛ ਹੈਗਾ, ਇਹ ਆਪਣੇ ਹੀ ਜਿਹੜਾ ਹੈਗਾ ਉਹ ਕਰ ਲੈਣ।
ਠੀਕ ਹੈ ਜੀ।
ਠੀਕ ਹੈ ਨਾ, ਜ਼ਰੂਰਤਾਂ ਪੂਰੀਆਂ। ਸਾਡਾ ਜਿਹੜਾ ਪ੍ਰਧਾਨ ਮੰਤਰੀ ਆ ਉਹ ਰਵੀ ਸਿੰਘ ਖਾਲਸਾ ਏਡ ਵਾਲਾ।
ਜੀ।
ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਹੈਗਾ ਓਬਰਾਏ ਸਿੰਘ।
ਜੀ।
ਠੀਕ ਆ, ਤੇ ਜਿਹੜੇ ਕਲਾਕਾਰ ਨੇ ਦਿਲਜੀਤ ਦੋਸਾਂਝ ਆ, ਕਰਨ ਔਜਲਾ ਵਾ, ਬੱਬੂ ਮਾਨ ਆ, ਇਹ ਜਿਹੜੇ ਸਮਾਜ ਸੇਵੀ ਸੰਸਥਾਵਾਂ, ਇਹ ਸਾਡੇ ਮਿਨਿਸਟਰ ਨੇ।
ਜੀ।
ਸਾਨੂੰ ਇਹਨਾਂ ਤੋਂ ਕੁਛ ਆਸ ਹੈਗੀ ਆ ਵੀ ਇਹ ਮੁੜ ਵਸੇਬੇ ਦੇ ਲਈ ਜਿਹੜਾ ਸਾਡੇ ਇੰਨਾ ਪੰਜਾਬ ਦਾ ਨੁਕਸਾਨ ਹੋਇਆ, ਉਹਦਾ ਜਿਹੜਾ ਇਹ ਭਰਪਾਈ ਇਹ ਜਿਹੜੇ ਆ ਉੱਥੇ ਉਹਨਾਂ ਦਾ ਦੇਖਣਗੇ।
ਜੀ।
ਜਾਂ ਸਾਡੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਪੰਜਾਬ ਆਪਸ ਵਿੱਚ ਹੀ, ਜਿਹੜੇ NRI ਵੀਰ ਸਾਨੂੰ, ਉਹ ਸਾਡੇ ਮਿਨਿਸਟਰ ਨੇ, ਅਸੀਂ ਉਹਨਾਂ ਤੋਂ ਆਸ ਕਰਦੇ ਹਾਂ। ਨਾ ਅਸੀਂ ਭਾਰਤ ਸਰਕਾਰ ਤੋਂ ਕੁਛ ਆਸ ਕਰਦੇ ਹਾਂ, ਨਾ ਅਸੀਂ ਪੰਜਾਬ ਸਰਕਾਰ ਤੋਂ। ਦੋਨੇ ਨੰਗ ਮਲੰਗ ਸਰਕਾਰਾਂ ਨੇ। ਜਦ ਵੋਟਾਂ ਦਾ ਟਾਈਮ ਆਉਂਦਾ, ਅਸੀਂ ਆਟਾ ਦਾਲ ਦੇਵਾਂਗੇ, ਅਸੀਂ ਤੁਹਾਨੂੰ 200 ਯੂਨਿਟ ਮਾਫੀ, ਦੂਜਾ ਕਹਿੰਦਾ ਅਸੀਂ 300 ਦੇਵਾਂਗੇ, ਫਿਰ ਚੌਥਾ ਆ ਜਾਂਦਾ ਕਹਿੰਦਾ ਅਸੀਂ 400 ਯੂਨਿਟ ਮਾਫ ਕਰਾਂਗੇ। ਪੈਸੇ ਆਣੇ ਕਿੱਥੋਂ ਆ? ਇਹਨਾਂ ਕੋਲੇ ਤਾਂ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਪੈਸਾ ਨਹੀਂ, ਇਹਨਾਂ ਨੇ ਸਰਕਾਰਾਂ ਨੇ ਨੰਗ ਮਲੰਗਾਂ ਨੇ ਕੀ ਦੇਣਾ? ਨਾ ਕੋਈ ਤੁਹਾਡੇ ਮਾਧਿਅਮ ਰਾਹੀਂ ਕਰਨਾ NRI ਭਰਾਵਾਂ ਨੂੰ, ਕੋਈ ਵੀ ਇਹਨਾਂ ਨੂੰ ਸਰਕਾਰ ਨੂੰ ਪੈਸਾ ਨਾ ਦਿਓ। ਆਹ ਜਿਹੜਾ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਨਾ ਇਹਨਾਂ ਨੇ ਕਿਸੇ ਨੂੰ ਕੁਛ ਦੇਣਾ ਹੈਗਾ। ਹੜ੍ਹ ਪੀੜਤਾਂ ਨੂੰ ਦੇਣਾ ਤਾਂ ਪਿੰਡਾਂ ਦੇ ਵਿੱਚ ਜਿਹੜੇ ਤੁਹਾਡੇ ਰਿਸ਼ਤੇਦਾਰ ਭੈਣ ਭਾਈ ਬੈਠੇ ਨੇ, ਉਹਦਾ ਰਾਹੀਂ ਸਿੱਧੀ ਮਦਦ ਕਰੋ। ਸਰਕਾਰਾਂ ਦੇ ਅਕਾਊਂਟ ਦੇ ਵਿੱਚ ਪਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਕਿਹੜਾ ਹਿਸਾਬ ਦਿੰਦੇ ਨੇ। ਆਹ ਮੋਦੀ ਨੇ ਮੇਰੇ ਖਿਆਲ ਉਹ ਫੰਡ ਇਕੱਠੇ ਕਰੇ ਸੀਗੇ ਕਰੋਨਾ ਦੇ ਟਾਈਮ, ਕਿਸੇ ਨੂੰ ਹਿਸਾਬ ਕਿਤਾਬ ਦਿੱਤਾ?
ਹਾਂਜੀ,
ਉਹ ਪੈਸਾ ਕਿੱਥੇ ਗਿਆ? ਇਹਨਾਂ ਦੇ ਆਪ ਦੇ ਹੈੱਡ ਆਫਿਸ ਵੱਡੇ ਵੱਡੇ ਹੋ ਗਏ।
ਜੀ।
ਠੀਕ ਹੈ ਨਾ? ਸੋ ਇਹਨਾਂ ਜਿਹੜੇ ਕਿਸੇ ਦੀ ਮਦਦ ਕਰਨੀ ਆ ਤਾਂ ਸਿੱਧੀ ਕੀਤੀ ਜਾਵੇ। ਔਰ ਜਿਹੜਾ ਸਮਾਜ ਆ ਸਾਡਾ, ਇਹਨੂੰ ਅਸੀਂ ਕਹਿੰਦੇ ਆ ਜਦੋਂ ਵੀ ਕਿਤੇ ਮਾਈਨਿੰਗ ਹੁੰਦੀ ਆ, ਉੱਥੇ ਆਪ ਦੇਖੋ, ਮਾਈਨਿੰਗ ਹੋਣੀ ਚਾਹੀਦੀ ਆ। ਮਾਈਨਿੰਗ ਤੋਂ ਬਗੈਰ ਸਰਨਾ ਵੀ ਹੈ ਨਹੀਂ।
ਜੀ ਜੀ।
ਜਨਤਾ ਨੂੰ ਵੀ ਰੇਤਾ ਚਾਹੀਦਾ, ਲੇਕਿਨ ਦਰਿਆ ਦੇ ਗੱਭੇ ਹੋਵੇ ਮਾਈਨਿੰਗ, ਉੱਥੇ ਗੱਭੇ ਸਫਾਈ ਕਰੇ, ਉੱਥੇ ਪਾਣੀ ਸਿੱਧਾ ਚੱਲੇ।
ਜੀ।
ਇਹਦਾ ਸਾਈਡ ਤੋਂ ਪੱਟ ਦਿੰਦੇ ਨੇ, ਬਰਮੇ ਲਾ ਲਾ ਕੇ ਡੂੰਘੀਆਂ 40 50 50 ਫੁੱਟ ਮਾਈਨਿੰਗ ਕਰ ਜਾਂਦੇ ਨੇ। ਫਿਰ ਪਾਣੀ ਜਿੱਧਰੋਂ ਮਾਈਨਿੰਗ ਹੋਈ ਹੁੰਦੀ ਹੈ, ਪਾਣੀ ਉੱਧਰ ਨੂੰ ਹੀ ਵਹਿ ਜਾਂਦਾ।
ਡਾਊਨ ਸਾਈਡ ਤੇ ਨਹੀਂ ਪਾਣੀ।
ਹਾਂ ਬਿਲਕੁਲ, ਉਹ ਬੰਨ ਵਾਲੇ ਪਾਸੇ ਨੂੰ ਤਾਂ ਪਾਣੀ ਆ ਜਾਂਦਾ। ਇਸ ਚੀਜ਼ ਦਾ ਜਿਹੜਾ ਹੈਗਾ ਖਤਰਾ ਹੁੰਦਾ। ਔਰ ਜਿਹੜੇ ਲੀਡਰ ਆ ਰਹੇ ਨੇ, ਤੁਸੀਂ ਪੁੱਛੋ ਵੀ ਸਰਕਾਰ ਕੀ ਮਦਦ, ਚਾਹੇ ਨਵੀਂ ਪਾਰਟੀ ਹੈ ਚਾਹੇ ਪੁਰਾਣੀ ਪਾਰਟੀ, ਉਹ ਤਾਂ ਆ ਕੇ ਮੈਂ ਕਹਿੰਦਾ ਜੇ ਸਿੱਕੇ ਦੇ ਦੋਨੇ ਪੈਸੇ ਦੇ, ਕਿਸੇ ਨੂੰ ਤਾਂ ਲੱਗਦਾ ਹੋਊਗਾ ਇਹ ਖਬਰ ਲੈਣ ਆਏ ਆ।
ਜੀ।
ਖਬਰ ਲੈਣ ਤਾਂ ਇਦਾਂ ਆਏ ਆ ਵੀ ਇਹਨਾਂ ਨੇ ਅੱਗੇ ਵੋਟਾਂ ਤੇ ਵੀ ਆ ਕੇ ਮੂੰਹ ਦਿਖਾਉਣਾ। ਦੂਸਰੀ ਗੱਲ ਇਹ ਆ, ਬਹਾਨੇ ਦੇ ਨਾਲੇ ਤਾਂ ਇਹ ਦੇਖਦੇ ਆ ਵੀ ਪਹਿਲਾਂ ਰੇਤਾ ਉੱਥੋਂ ਚੱਕਣਾ ਪੈਂਦਾ ਸੀ, ਹੁਣ ਯਾਰ ਬੰਨ ਦੇ ਨੇੜੇ ਆ ਗਿਆ, ਬਸ ਆਹ ਖਤਮ ਹੋਵੇ, ਲਾਈਏ ਇੱਥੇ ਟੱਕ ਤੇ ਪੈਸੇ ਕਮਾਈਏ। ਇਹ ਤਾਂ ਰੇਤਾ ਦੇਖਣ ਆਉਂਦੇ ਨੇ ਵੀ ਕਿੱਥੇ ਕੁ ਆ ਗਿਆ।
ਆਪਣੀ ਰੋਜੀ ਰੋਟੀ ਚਲਾਉਣ ਦੇ ਲਈ ਆਪਣੀ ਜਗ੍ਹਾ ਦੇਖਣ ਲਈ
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਨਾ।
ਹਾਂਜੀ।
ਬਾਕੀ ਉਹ ਦਿੱਲੀ ਵਾਲੇ ਕਿੱਥੇ ਗਏ? ਜਿਹੜਾ ਰੋਜ਼ ਹੈਲੀਕਾਪਟਰ ਲੈ ਕੇ ਕੇਜਰੀਵਾਲ ਉੜਿਆ ਫਿਰਦਾ ਸੀ, ਉਹ ਕਿੱਥੇ ਆ?
ਹੂੰ।
ਕਦੇ ਨਜ਼ਰ ਆਇਆ ਪੰਜਾਬ ਦੇ ਵਿੱਚ? ਕੋਈ ਬਿਆਨ ਆਇਆ? ਪ੍ਰਧਾਨ ਮੰਤਰੀ ਅਫਗਾਨਿਸਤਾਨ ਦੀਆਂ ਗੱਲਾਂ ਕਰਦਾ ਕਿ ਅਫਗਾਨਿਸਤਾਨ ਦੀ ਅਸੀਂ ਮਦਦ ਕਰਾਂਗੇ, ਉੱਥੇ ਭੁਚਾਲ ਆਇਆ, ਉਹਨੂੰ ਪੰਜਾਬ ਨਹੀਂ ਦੱਸਿਆ?
ਜੀ।
ਪੰਜਾਬ ਦੇ ਲਈ ਕੋਈ ਬਿਆਨ ਆਇਆ? ਪੈਸਾ ਤਾਂ ਇਹਨਾਂ ਨੇ ਕੀ ਦੇਣਾ ਵਾ ਪੰਜਾਬ ਨੂੰ, ਇਹਨਾਂ ਨੇ ਆਪ ਤਾਂ ਮਾਰਿਆ ਪੰਜਾਬ। ਸੋ ਸਰਕਾਰਾਂ ਤੋਂ ਅਸੀਂ ਕੁਛ ਨਹੀਂ ਮੰਗਦੇ, ਨਹੀਂ ਅਸੀਂ ਕੁਛ। ਅਸੀਂ ਤਾਂ ਕਹਿੰਦੇ ਸਾਡਾ ਖਹਿੜਾ ਛੱਡੋ, ਪੰਜਾਬ ਨੂੰ ਆਪਣੇ ਹਾਲ ਛੱਡ ਦਿਓ। ਆਪਣਾ ਜਿਹੜਾ ਟੈਂਡ ਫੌੜੀ ਜੀ ਚੱਕ ਕੇ ਇਹ ਆਪਣੇ ਜਿਹੜੇ ਅਫਸਰਾਂ ਦੀ ਆ, ਭਾਰਤ ਸਰਕਾਰ ਆਪਣੀ ਲੈ ਜਾਵੇ ਉੱਥੇ ਦਿੱਲੀ, ਜਿਹੜੇ ਭਾਰਤ ਦੇ ਇਹਦੇ ਪੰਜਾਬ ਦੇ ਵਿੱਚ ਇਹਨਾਂ ਦੇ ਅਫਸਰ ਆ, ਸਾਰਿਆਂ ਨੂੰ ਦਿੱਲੀ ਲੈ ਜਾਵੇ, ਪੰਜਾਬ ਨੂੰ ਆਪਣੇ ਹਾਲ ਤੇ ਛੱਡ ਦੇਵੇ ਯਾਰ।
ਕਿ ਤੁਹਾਨੂੰ ਨਹੀਂ ਮੰਗਲੀ ਸਾਹਿਬ ਲੱਗਦਾ ਕਿ ਜਦੋਂ ਅੱਜ ਤੁਸੀਂ ਇਹ ਗੱਲ ਕੀਤੀ ਆ ਕਿ ਅਸੀਂ ਆਪਣਾ ਖੁਦ ਸਵਾਰ ਲਾਂਗੇ, ਅਸੀਂ ਸਰਕਾਰਾਂ ਦੇ ਹੱਥ ਨਹੀਂ ਆਉਣਾ ਚਾਹੁੰਦੇ, ਨਾ ਉਹਨਾਂ ਤੋਂ ਕੁਝ ਮੰਗਦੇ ਆ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਆਪਣੀ ਜੋ ਆਵਾਮ ਆ, ਆਪਣੀ ਪਬਲਿਕ ਆ, ਇਹ ਇਲੈਕਸ਼ਨਾਂ ਵੇਲੇ ਥੋੜ੍ਹਾ ਜਿਹਾ ਝੁਕਾਅ ਉੱਧਰ ਨੂੰ ਹੋ ਜਾਂਦਾ?
ਦੇਖੋ, ਇਲੈਕਸ਼ਨ ਸਾਡੇ ਜਿਹੜੀ ਅਨਪੜ੍ਹਤਾ, ਦੋ ਚੀਜ਼ਾਂ ਸਾਨੂੰ ਮਾਰ ਰਹੀਆਂ, ਇੱਕ ਤਾਂ ਅਨਪੜ੍ਹਤਾ, ਦੂਸਰੀ ਜਿਹੜੀ ਆ ਗਰੀਬੀ।
ਜੀ।
ਇਹ ਸਾਡੇ ਥੋੜ੍ਹਾ ਜਿਹਾ ਚੰਗੇ ਲੀਡਰ ਚੁਣਨ ਦੇ ਵਿੱਚ ਅੜਿੱਕਾ ਆ ਰਹੀ ਹੈ। ਇਹ ਨਹੀਂ ਹੈਗਾ ਵੀ ਚੰਗੇ ਬੰਦੇ ਨਹੀਂ, ਚੰਗੇ ਲੀਡਰ ਨਹੀਂ, ਲੇਕਿਨ ਜਿਨ੍ਹਾਂ ਕੋਲੇ ਪੈਸਾ ਵਾ, ਜਿਨ੍ਹਾਂ ਨੇ ਮਾਈਨਿੰਗ ਕਰੀ ਆ, ਹੁਣ ਉਹੀ ਬੰਦੇ ਅਕਾਲੀਆਂ ਦੇ ਨਾਲ ਨੇ, ਉਹੀ ਕਾਂਗਰਸ ਦੀ ਸਰਕਾਰ ਆਉਂਦੀ ਆ ਉਹਨਾਂ ਦੇ ਨਾਲ ਆ, ਜੇ ਆਮ ਆਦਮੀ ਪਾਰਟੀ ਆਈ ਉਹੀ ਹੋਇਆ। ਜਿਹੜਾ ਮਾਈਨਿੰਗ ਮਾਫੀਆ ਜਾਂ ਨਸ਼ਾ ਤਸਕਰ ਨੇ ਜਾਂ ਜਿਹੜੇ ਭੂ ਮਾਫੀਆ, ਕਿਸੇ ਤਰ੍ਹਾਂ ਦਾ ਵੀ ਭ੍ਰਿਸ਼ਟਾਚਾਰ ਕਰਨ, ਰਿਸ਼ਵਤ ਕਰਨ ਵਾਲੇ ਬੰਦੇ ਨੇ, ਲੈਣ ਵਾਲੇ, ਉਹ ਹਰ ਇੱਕ ਪਾਰਟੀ ਦੇ ਨਾਲ ਖੜ੍ਹੇ ਨਾ। ਵਿੱਚ ਬੰਦੇ ਕਹਿੰਦੇ ਆ ਫਲਾਣੀ ਪਾਰਟੀ ਦੇ ਬੰਦੇ, ਉਹ ਕਿਸੇ ਪਾਰਟੀ ਦੇ ਬੰਦੇ ਨਹੀਂ, ਉਹਨਾਂ ਦਾ ਕੰਮ ਲੈਣਾ ਵਾ। ਉਹ ਹਰ ਇੱਕ ਸਰਕਾਰ ਦੇ ਨਾਲ ਤੁਹਾਨੂੰ ਖੜ੍ਹੇ ਨਜ਼ਰ ਆਉਣਗੇ।
ਸਿਰਫ ਆਪਣਾ ਸਵਾਰਥ ਲੈਣਾ।
ਹਾਂ, ਬਿਲਕੁਲ।
ਕਿਸੇ ਤਰ੍ਹਾਂ ਵੀ, ਚਾਹੇ ਤੁਹਾਡੇ ਨਾਲ ਮਿਲ ਕੇ ਆ ਜਾਵੇ, ਚਾਹੇ ਸਰਦਾਰ ਜੀ ਨਾਲ ਮਿਲ ਕੇ ਆ ਜਾਵੇ।
ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜੀ ਆ ਫੈਕਟਰੀਆਂ ਵਾਲੇ ਆ, ਚਾਰ ਪਾਰਟੀਆਂ ਇਲੈਕਸ਼ਨ ਲੜ ਰਹੀਆਂ, ਉਹਨਾਂ ਨੇ ਚਾਰਾਂ ਨੂੰ ਫੰਡ ਦੇ ਦੇਣਾ, ਜਿਹਦੀ ਸਰਕਾਰ ਬਣ ਗਈ ਉਹ ਤੋਂ ਕੰਮ ਲੈਣਾ।
ਉਹੀ ਆਪਣੀ।
ਹਾਂ, ਚੱਕ ਕੇ ਡੈਂਗਾਂ ਵਾਲਾ ਪਾਣੀ rahon road ਤੇ ਛੱਡ ਦਿੰਦੇ ਆ ਫਿਰ।
rahon road ਦਾ ਤਾਂ ਦੇਖਿਆ, ਜਦੋਂ ਇੱਕ ਬਾਰਿਸ਼ ਹੁੰਦੀ ਆ ਬਹੁਤ ਮੰਦਾ ਹਾਲ ਹੋ ਜਾਂਦਾ।
ਹਾਂਜੀ ਹਾਂਜੀ, ਇੱਦਾਂ ਹੀ ਆ, ਇੱਦਾਂ ਹੀ ਆ। ਇਹਦਾ ਹਾਲ ਜਿਹੜਾ ਐਵੇਂ ਹੀ ਆ। ਇਹਦਾ ਪ੍ਰੋਪਰ ਹੱਲ ਜਿਹੜਾ ਵਾ ਉਹ ਲੋਕਾਂ ਨੂੰ ਪਤਾ, ਇਹ ਪ੍ਰਸ਼ਾਸਨ ਨੂੰ ਜਾਂ ਪਤਾ ਨਹੀਂ ਜਾਂ ਫਿਰ ਕਰਨਾ ਨਹੀਂ ਚਾਹੁੰਦਾ। ਅਸੀਂ ਕਹਿੰਦੇ ਸਾਨੂੰ, ਅਸੀਂ ਦੱਸਦੇ ਹਾਂ ਇਹਦਾ ਹੱਲ ਕੀ ਆ। ਤੁਰਨ ਤਾਂ ਸਹੀ ਪੈਸਾ ਇਹ ਲਿਆਉਣ ਵੀ ਅਸੀਂ ਪੈਸਾ ਖਰਚਣਾ, ਅਸੀਂ ਦੱਸਦੇ ਹਾਂ ਕਿਹੜੇ ਪਾਸੇ ਨੂੰ ਪਾਣੀ ਨਿਕਲੂਗਾ ਇਹਦਾ। ਆ ਸਾਡੇ ਮੰਗਲੀ ਕੋਲ ਦੇ ਉਦੋਂ ਜਿਹੜਾ ਹੈਗਾ ਇੱਧਰੋਂ ਪਾਣੀ ਜਿਹੜਾ ਸਾਰਾ ਇੱਧਰਲੇ ਪਾਸੇ ਨੂੰ ਮਾਰ ਕਰ ਠੀਕ ਹੈ ਨਾ?
ਜੀ,
ਤੇ ਜਿਹੜਾ ਇੱਥੇ ਨਲਾ ਵਾ ਜੰਗਲ ਦੇ ਵਿੱਚ, ਸਾਰਾ ਜੰਗਲ ਸੁੱਕ ਗਿਆ, ਉਹਦੇ ਵਿੱਚ ਪਾਣੀ ਛੱਡ ਲੈਣ ਇੱਧਰਲੇ ਪਾਸੇ ਨੂੰ, ਉਹਨੂੰ ਬੰਨ੍ਹ ਲਾਉਣ, ਪਿੰਡਾਂ ਨੂੰ ਪਾਣੀ ਮਾਰ ਨਾ ਕਰੇ। ਦਰਿਆ ਦਾ ਪਾਣੀ ਜੇ ਉਛਲੇ ਵੀ ਤਾਂ ਉਹਦੇ ਵਿੱਚ ਚੱਲ ਜਾਵੇ। ਇਹ ਰੱਬ ਦਾ ਸ਼ੁਕਰ ਆ ਕਿ ਉੱਧਰਲੇ ਪਾਸੇ ਨੂੰ ਪਾਣੀ ਇਸ ਵਾਰ ਤੁਰਿਆ ਨਹੀਂ, ਨਹੀਂ ਤਾਂ ਹੁਣ ਨੂੰ ਆਹ ਸਾਰੇ ਪਿੰਡ ਡੋਬ ਦੇਣੇ ਸੀ। ਸਰਕਾਰ ਦਾ ਕੋਈ ਮਨਸ਼ਾ ਨਹੀਂ, ਜਿਹੜਾ ਬਣਦਾ ਉਹ ਬਸ ਪੈਸੇ ਤੋਂ ਸੱਤਾ, ਸੱਤਾ ਤੋਂ ਪੈਸਾ, ਆਹ ਕੰਮ ਚੱਲਦਾ।
ਸਿਰਫ ਚੱਲਿਆ ਦਿੱਲੀ ਦੇ ਵਿੱਚ ਬਹੁਤ ਲੰਬਾ ਸਮਾਂ, ਉਸ ਤੋਂ ਬਾਅਦ ਫਿਰ ਹੁਣ ਲੈਂਡ ਪੂਲਿੰਗ ਪਾਲਿਸੀ ਆ ਗਈ। ਕਿਤੇ ਨਾ ਕਿਤੇ ਗੱਲਾਂ ਦੇ ਵਿੱਚੋਂ ਇਹੀ ਸੁਣਨ ਨੂੰ ਮਿਲ ਰਿਹਾ ਕਿ ਜਿਹੜੇ ਹੜ੍ਹ ਆ ਰਹੇ ਆ, ਇਹ ਸਿਰਫ ਕਿਸਾਨਾਂ ਨੂੰ ਹੀ ਮਾਰਨ ਦਾ ਜ਼ਰੀਆ ਬਣ ਰਹੇ ਆ। ਕਿਸਾਨਾਂ ਤੋਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੀ ਜ਼ਮੀਨਾਂ ਛੁਡਵਾਈਆਂ ਜਾ ਰਹੀਆਂ ਕਿ ਤੁਸੀਂ ਇਹ ਚੀਜ਼ਾਂ ਨੂੰ ਛੱਡ ਦਿਓ।
ਮਜਬੂਰ ਕੀਤਾ ਜਾ ਰਿਹਾ ਕਿਸਾਨਾਂ ਨੂੰ ਯਾਰ, ਵੀ ਕਿਸਾਨਾਂ ਦੇ ਪੁੱਤ ਕਹਿੰਦੇ ਨੇ ਪਾਪਾ ਹਰ ਵਾਰੀ ਹੜ੍ਹ ਮਾਰ ਜਾਂਦੇ ਆ, ਛੱਡੋ ਪਰੇ, ਜ਼ਮੀਨ ਵੇਚੋ, ਆਪਾਂ ਬਾਹਰ ਚੱਲ ਜਾਈਏ। ਇਹ ਜ਼ਮੀਨਾਂ ਪੂੰਜੀਪਤੀਆਂ ਨੂੰ ਚਾਹੀਦੀਆਂ ਫੈਕਟਰੀਆਂ ਲਾਉਣ ਲਈ, ਔਰ ਕਿਸਾਨਾਂ ਨੂੰ ਇਹਨਾਂ ਡੱਬੇ ਚੁਕਾਉਣੇ ਨੇ, ਇਹ ਪਾਲਿਸੀ ਆ। ਵੈਸੇ ਇਹਨਾਂ ਦੇ ਸੁਪਨੇ ਹੀ ਨੇ ਇਹ ਪੰਜਾਬ ਨੂੰ ਦੱਬਣ ਦੇ, ਪੂਰੇ ਨਹੀਂ ਹੋਣੇ ਹੈਗੇ।
ਅਗਰ ਮੇਰੇ ਹਿਸਾਬ ਨਾਲ ਕਿਸਾਨ ਇਕਜੁੱਟ ਹੋ ਜਾਣ ਤਾਂ ਬਹੁਤ ਵੱਡੀ ਤਾਕਤ ਆ।
ਕੋਈ ਗੱਲ ਨਹੀਂ, ਇਕਜੁੱਟ ਹੀ ਆ। ਮੈਂ ਕਿਹਾ ਛਿੱਤਰ ਛੁੱਤਰ ਖਾ ਕੇ ਬਾਕੀ ਸਾਰੇ ਹੁਣ ਇਕੱਠੇ ਹੋ ਹੀ ਲੈਣੇ ਆ, ਇਹਨਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ।